ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਥੋੜੀ ਜੀ ਫਨੀ ਤੇ ਮਨੋਰੰਜਨ ਵਾਲੀ ਕਹਾਣੀ। ਕਹਾਣੀ ਹੈ ਜਿਸ ਵਿੱਚ ਇੱਕ ਸੱਚਾਈ ਵੀ ਹੈ ਤੇ ਜਿਸ ਵਿੱਚ ਥੋੜਾ ਹਾਸਾ ਠੱਠਾ ਵੀ ਹੈ। ਕਹਾਣੀ ਹੈ ਜੀ ਇੱਕ ਜੱਟ ਜ਼ਿਮੀਂਦਾਰ ਦੀ, ਜਿਹੜਾ ਕਿ ਦਿੱਲੀ ਵੇਖਣਾ ਚਾਹੁੰਦਾ ਹੈ ਤੇ ਦਿੱਲੀ ਜਾਣਾ ਉਸ ਦੀ ਇੱਕ ਰੀਝ ਹੈ। ਹੁਣ ਜ਼ਿਮੀਂਦਾਰ ਆਪਣੇ ਖੇਤ ਵਿੱਚ ਵਾਹੀ ਕਰਦਾ, ਆਪਣੇ ਬਲਦਾਂ ਨਾਲ, ਗੱਡੇ ਨਾਲ, ਸਾਰਾ ਦਿਨ ਮਿੱਟੀ ਵਿੱਚ ਹੀ ਖੱਪਦਾ ਰਹਿੰਦਾ ਤੇ ਉਸ ਵਿੱਚ ਉਸ ਦੇ ਦਿਲ ਵਿੱਚ ਅਚਾਨਕ ਇੱਕ ਰੀਝ ਜਾਗਦੀ ਹੈ ਕਿ ਮੈਂ ਦਿੱਲੀ ਵੇਖਣੀ ਆ। ਉਹ ਇੱਕ ਮੌਲੇ ਕੋਲੇ ਜਾਂਦਾ, ਪਿੰਡ ਵਿੱਚ ਮੌਲੇ ਕੋਲੇ ਜਾ ਕੇ ਕਹਿੰਦਾ ਕਿ ਮੌਲਿਆ, ਮੈਂ ਦਿੱਲੀ ਵੇਖਣੀ ਆ ਤੇ ਮੈਂ ਕਿਵੇਂ ਵੇਖ ਸਕਦਾ? ਤਾਂ ਮੌਲਾ ਮਜ਼ਾਕ ਵਿੱਚ ਗੱਲ ਲੈਂਦਾ ਤੇ ਮੌਲਾ ਕਹਿੰਦਾ ਹੈ ਕਿ ਤੂੰ ਦਿੱਲੀ ਜਾ ਕੇ ਦਿੱਲੀ ਵੇਖ ਕੇ ਕੀ ਕਰਨਾ? ਜੱਟ ਕਹਿੰਦਾ ਕਿ ਨਹੀਂ ਯਾਰ, ਮੈਨੂੰ ਕਿਸੇ ਨੇ ਕਿਹਾ ਕਿ ਜੇ ਜ਼ਿੰਦਗੀ 'ਚ ਦਿੱਲੀ ਨਹੀਂ ਵੇਖੀ ਤਾਂ ਫਿਰ ਦੁਨੀਆ ਤੇ ਕੀ ਆਇਆ ਤੂੰ? ਤੇ ਮੌਲਾ ਉਸ ਨੂੰ ਮਜ਼ਾਕ ਵਿੱਚ ਜਵਾਬ ਦਿੰਦਾ ਹੈ, ਕਹਿੰਦਾ ਤੂੰ ਤੁਰਿਆ ਜਾ, ਕਿਸੇ ਦੇ ਇੱਕ ਥੱਪੜ ਮਾਰ, ਅਗਲੇ ਨੂੰ ਤਾਰੇ ਦਿਸ ਜਾਣਗੇ ਤੇ ਤੈਨੂੰ ਦਿੱਲੀ ਦਿਖਾ ਦੂਗਾ। ਤਾਂ ਜੱਟ ਜਦੋਂ ਇਹ ਗੱਲ ਸੁਣਦਾ ਤੇ ਵਿਚਾਰਾ ਭੋਲਾ ਜੱਟ ਹੁੰਦਾ, ਤੇ ਉਹ ਖੜਾ ਖੜਾ ਮੌਲੇ ਦੇ ਇੱਕ ਜ਼ੋਰ ਦੀ ਥੱਪੜ ਜੜ ਦਿੰਦਾ। ਤੇ ਉਦੋਂ ਬਾਅਦ ਮੌਲਾ ਜਿਹੜਾ ਗੁੱਸੇ ਵਿੱਚ ਅੱਖਾਂ ਲਾਲ ਕਰਕੇ ਉਸ ਨੂੰ ਆਵਾ ਤਵਾ ਬੋਲਣਾ ਸ਼ੁਰੂ ਕਰ ਦਿੰਦਾ ਕਿ ਮੈਂ ਤੈਨੂੰ ਇਹ ਤਾਂ ਨਹੀਂ ਸੀ ਕਿਹਾ ਕਿ ਮੇਰੀ ਮਾਰ। ਤੇ ਜੱਟ ਕਹਿੰਦਾ ਹੈ ਕਿ ਪਰ ਤੂੰ ਹੀ ਕਿਹਾ ਸੀ ਮੈਂ ਦੂਰ ਜਾਊਂਗਾ, ਤੂੰ ਤਾਂ ਮੇਰੇ ਨੇੜੇ ਖੜਾ ਸੀ, ਹੋ ਸਕਦਾ ਮੈਨੂੰ ਦਿੱਲੀ ਦਿਖ ਜਾਵੇ, ਹਨਾ। ਤੇ ਮੌਲਾ ਗੁੱਸੇ ਵਿੱਚ ਆਇਆ, ਨੇੜੇ ਦੇ ਇੱਕ ਥਾਣੇ ਵਿੱਚ ਚਲਾ ਜਾਂਦਾ ਤੇ ਉੱਥੇ ਜੱਟ ਜ਼ਿਮੀਂਦਾਰ ਦੇ ਖਿਲਾਫ ਰਿਪੋਰਟ ਦਰਜ ਕਰਾ ਦਿੰਦਾ ਕਿ ਇਹਨੇ ਮੇਰੇ ਥੱਪੜ ਮਾਰਿਆ। ਹੁਣ ਜੱਟ ਜ਼ਿਮੀਂਦਾਰ ਨੂੰ ਥਾਣੇ ਵਿੱਚ ਇੰਸਪੈਕਟਰ ਵੱਲੋਂ ਬੁਲਾਇਆ ਜਾਂਦਾ ਤਾਂ ਇੰਸਪੈਕਟਰ ਉਸ ਨੂੰ ਕਹਿੰਦਾ ਹੈ ਕਿ ਇਹ ਕੀ ਮਸਲਾ ਸੀ? ਉਹ ਜ਼ਿਮੀਂਦਾਰ ਦੱਸਦਾ ਹੈ ਕਿ ਸਰ, ਮਸਲਾ ਕੋਈ ਨਹੀਂ ਸੀ, ਮੈਂ ਦਿੱਲੀ ਵੇਖਣੀ ਸੀ ਤੇ ਇਹਨੇ ਮੈਨੂੰ ਇਹ ਗੱਲ ਕਹੀ ਤੇ ਮੈਂ ਇਹਦੇ ਥੱਪੜ ਜੜਤਾ। ਉਹ ਹੁਣ ਇੰਸਪੈਕਟਰ ਕਹਿੰਦਾ ਹੈ ਕਿ ਭਾਈ, ਇਸ ਦਾ ਤੁਹਾਡਾ ਹੱਲ ਆ ਜਿਹੜਾ ਨਿਆਂ, ਉਹ ਤਾਂ ਦਿੱਲੀ ਵਿੱਚ ਕਾ ਕਾਜੀ ਹੀ ਕਰੂਗਾ, ਮੌਲਵੀ ਹੀ ਕਰੂਗਾ ਤੇ ਹੁਣ ਉੱਥੇ ਹੀ ਤੁਹਾਨੂੰ ਜਾਣਾ ਪਊਗਾ। ਜੱਟ ਜ਼ਿਮੀਂਦਾਰ ਅੰਦਰੋਂ ਅੰਦਰੀ ਕਹਿੰਦਾ ਕਿ ਹਾਂਜੀ, ਮੈਂ ਤਿਆਰ ਆ, ਮੈਨੂੰ ਭੇਜੋ ਮੌਲਵੀ ਕੋਲ। ਤਾਂ ਇੰਸਪੈਕਟਰ ਉਸ ਨੂੰ ਦੋ ਸਿਪਾਹੀ ਦੇ ਦਿੰਦਾ। ਉਹ ਕਹਿੰਦਾ ਕਿ ਇਹ ਸਿਪਾਹੀ ਤੁਹਾਡੇ ਨਾਲ ਤੁਹਾਡੀ ਪੇਸ਼ੀ ਤੇ ਉੱਥੇ ਮੌਲਵੀ ਕੋਲ ਜਾਣਗੇ। ਤਾਂ ਜੱਟ ਜ਼ਿਮੀਂਦਾਰ ਤੁਰਿਆ ਜਾਂਦਾ, ਪਿੱਛੇ ਮੁੜ ਕੇ ਇੰਸਪੈਕਟਰ ਨੂੰ ਕਹਿੰਦਾ ਹੈ ਕਿ ਸਾਹਿਬ, ਮੈਂ ਇਕੱਲਾ ਨਹੀਂ ਜਾਊਂਗਾ, ਮੇਰੇ ਨਾਲ ਮੇਰਾ ਗੱਡਾ ਤੇ ਮੇਰਾ ਬਲਦ ਵੀ ਜਾਊਗਾ। ਤਾਂ ਇੰਸਪੈਕਟਰ ਕਹਿੰਦਾ ਕਿ ਇਹ ਕੀ ਹੋ ਸਕਦਾ? ਜਦੋਂ ਉਹ ਇਹੋ ਜਿਹੀ ਗੱਲ ਕਰਦਾ ਤਾਂ ਇੰਸਪੈਕਟਰ ਸਮਝ ਜਾਂਦਾ ਕਿ ਇਹ ਤਾਂ ਬੜਾ ਭੋਲਾ ਤੇ ਸਿੱਧਾ ਸਾਦਾ ਬੰਦਾ, ਇਹਦੇ ਨਾਲ ਕੋਈ ਬਹਿਸ ਕਰਨ ਦਾ ਫਾਇਦਾ ਤਾਂ ਹੈ ਨਹੀਂ, ਇਹਨੇ ਕਰਨੀ ਤਾਂ ਆਪਣੀ ਮਰਜ਼ੀ ਆ। ਤਾਂ ਉਹ ਕਹਿ ਦਿੰਦਾ ਕਿ ਚੱਲ ਭਾਈ ਠੀਕ ਆ, ਜਿਵੇਂ ਤੈਨੂੰ ਠੀਕ ਲੱਗਦਾ। ਦੂਜੇ ਦਿਨ ਦਿਨ ਚੜ੍ਹਦਾ, ਸਵੇਰ ਨਾਲ ਹੀ ਕਿਸਾਨ ਆਪਣਾ ਜੱਟ ਜ਼ਿਮੀਂਦਾਰ ਬਲਦ ਤੇ ਗੱਡਾ ਲੈ ਕੇ ਥਾਣੇ ਮੂਹਰੇ ਆ ਕੇ ਖੜ੍ਹ ਜਾਂਦਾ ਤੇ ਸਿਪਾਹੀਆਂ ਨੂੰ ਇੰਸਪੈਕਟਰ ਨਾਲ ਬਿਠਾ ਦਿੰਦਾ। ਉਹ ਦਿੱਲੀ ਵੱਲ ਨੂੰ, ਮੌਲਵੀ ਵੱਲ ਨੂੰ ਚਾਲੇ ਪਾ ਲੈਂਦੇ ਨੇ ਤੇ ਨਾਲ ਉਹੀ ਮੌਲਾ ਜਿਸ ਨੇ ਰਿਪੋਰਟ ਦਰਜ ਕਰਾਈ ਹੁੰਦੀ ਆ। ਹੁਣ ਰਸਤੇ ਵਿੱਚ ਤੁਰੇ ਜਾਂਦੇ ਆ ਤਾਂ ਰਸਤੇ ਵਿੱਚ ਤੁਰੇ ਜਾਂਦਿਆਂ ਨੂੰ ਇੱਕ ਸਾਧੂ ਮਿਲ ਜਾਂਦਾ। ਤਾਂ ਉਹ ਸਾਧੂ ਨੂੰ ਜੱਟ ਜ਼ਿਮੀਂਦਾਰ ਕਹਿੰਦਾ ਹੈ ਕਿ ਸਾਧੂ, ਕਿੰਨਾ ਕੁ ਚਿਰ ਤੁਰ ਕੇ ਪੈਂਡਾ ਕੱਢੇਗਾ, ਆ ਜਾ ਗੱਡੇ ਤੇ ਬਹਿ ਕੇ ਤੈਨੂੰ ਸਫ਼ਰ ਕਰਾ ਦਿੰਦਾ। ਉਹ ਸਾਧੂ ਗੱਡੇ ਤੇ ਬੈਠ ਜਾਂਦਾ। ਕਾਫੀ ਦੂਰ ਤੁਰੇ ਜਾਂਦੇ ਆ, ਗੱਲਾਂ ਕਰਦੇ ਜਾਂਦੇ ਆ, ਤਾਂ ਗੱਡੇ ਵਿੱਚੋਂ ਚੂੰ ਚੂੰ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਹੁਣ ਜੱਟ ਜ਼ਿਮੀਂਦਾਰ ਉੱਤਰ ਕੇ ਦੇਖਦਾ ਹੈ ਤੇ ਹਿਲਾਉਂਦਾ ਹੈ ਤਾਂ ਕਹਿੰਦਾ ਹੈ, ਲੈ ਭਾਈ, ਗੱਡੇ ਦਾ ਤਾਂ ਬੁਰਾ ਹਾਲ ਹੋ ਗਿਆ, ਇਹਦਾ ਤਾਂ ਪਹੀਆ ਟੁੱਟ ਗਿਆ। ਹੁਣ ਉਹ ਦੇਖਦਾ ਹੈ ਕਿ ਜਿਹੜਾ ਪਹੀਆ ਟੁੱਟਿਆ ਹੈ ਉਸ ਤੇ ਕੋਈ ਠੋਕਰ ਮਾਰ ਕੇ ਉਸ ਨੂੰ ਸਿੱਧਾ ਕੀਤਾ ਜਾਵੇ, ਉਹ ਲੱਕੜ ਟੁੱਟ ਚੁੱਕੀ ਆ। ਉਹ ਦੇਖਦਾ ਹੈ ਕਿ ਸਾਧੂ ਇੱਕ ਪਾਸੇ ਉੱਤਰ ਕੇ ਖੜ੍ਹਾ ਹੈ ਤੇ ਸਾਧੂ ਕੋਲ ਇੱਕ ਬੀਣ ਬਾਂਸਰੀ ਹੁੰਦੀ ਆ। ਹੁਣ ਆਸੇ-ਪਾਸੇ ਜੱਟ ਦੇਖਦਾ ਹੈ ਕਿ ਕੋਈ ਲੱਕੜ ਨਹੀਂ ਥਿਆਉਂਦੀ, ਤਾਂ ਉਹ ਸਾਧੂ ਦੀ ਬਾਂਸਰੀ ਫੜ ਲੈਂਦਾ ਤੇ ਉਹ ਜ਼ੋਰ ਦੀ ਪਹੀਏ ਦੇ ਉੱਪਰ ਬਾਂਸਰੀ ਮਾਰਦਾ ਤੇ ਉਹ ਬਾਂਸਰੀ ਬੀਣ ਇੱਕ ਵਾਰੀ ਵਿੱਚ ਹੀ ਟੁੱਟ ਜਾਂਦੀ ਆ। ਤੇ ਜੱਟ ਜ਼ਿਮੀਂਦਾਰ ਉਹਨੂੰ ਕਹਿੰਦਾ ਹੈ ਕਿ ਸਾਧੂ, ਸਾਰੀ ਉਮਰ ਘਰ ਛੱਡਿਆ, ਬੱਚੇ ਛੱਡੇ, ਪਰਿਵਾਰ ਛੱਡਿਆ, ਸਾਰੀ ਉਮਰ ਵਿੱਚ ਆ ਇੱਕ ਬੀਣ ਹੀ ਤੂੰ ਖੱਟੀ ਸੀ, ਇਹ ਵੀ ਖੋਖਲੀ ਨਿਕਲ ਗਈ। ਤਾਂ ਸਾਧੂ ਉਹਦੀ ਗੱਲ ਤੇ ਗੌਰ ਕਰਦਾ ਤੇ ਸੋਚਦਾ ਕਿ ਭਾਈ ਇਹ ਗੱਲ ਤਾਂ ਕੌੜੀ ਆ ਪਰ ਹੈ ਸੱਚੀ ਆ, ਵੀ ਆਹ ਬੀਣ ਹੀ ਸੀ ਮੇਰੇ ਕੋਲ ਤਾਂ ਵੀਹਾਂ ਸਾਲਾਂ ਦੀ, ਇਹ ਵੀ ਖੋਖਲੀ ਨਿਕਲ ਗਈ ਹੈ ਨਾ, ਇਹਦੇ ਨਾਲ ਮੈਂ ਕਿੰਨਾ ਚਿਰ ਗੁਜ਼ਾਰਿਆ। ਤਾਂ ਸਾਧੂ ਉੱਥੋਂ ਹੀ ਭਗਤੀ ਤਿਆਗ ਕੇ ਘਰੇ ਚਲਾ ਜਾਂਦਾ ਤੇ ਜੱਟ ਜ਼ਿਮੀਂਦਾਰ ਉਹ ਮੌਲੇ ਦੇ ਨਾਲ ਤੇ ਦੋ ਸਿਪਾਹੀਆਂ ਨਾਲ ਅੱਗੇ ਤੁਰਿਆ ਜਾਂਦਾ। ਅੱਗੇ ਤੁਰਦੇ ਤੁਰਦੇ ਨੂੰ ਨੇੜੇ ਜਾ ਕੇ ਇੱਕ ਸੇਠ ਮਿਲ ਜਾਂਦਾ। ਉਹ ਸੇਠ ਜਿਸ ਦੀ ਦੁਕਾਨ ਹੁੰਦੀ ਆ ਕਰਿਆਨੇ ਦੀ, ਤਾਂ ਉਹ ਦੇਖਦਾ ਕਿ ਉੱਥੋਂ ਨਾ ਇੱਕ ਕੁੜੀ, ਛੋਟੀ ਜਿਹੀ ਬੱਚੀ ਤੇਲ ਲੈ ਰਹੀ ਆ, ਸਰ੍ਹੋਂ ਦਾ ਤੇਲ। ਤਾਂ ਉਹਨੇ ਬਾਟੀ ਵਿੱਚ ਤੇਲ ਪਵਾਇਆ ਤੇ ਉਹ ਤੇਲ ਦੇ ਨਾਲ ਜਿਹੜੀ ਬਾਟੀ ਆ ਸਰ੍ਹੋਂ ਦੇ ਤੇਲ ਨਾਲ ਉਹ ਕੂਲੀ ਹੋ ਗਈ ਤੇ ਬੱਚੀ ਦੇ ਹੱਥਾਂ ਵਿੱਚੋਂ ਫੜਨ ਲੱਗਿਆ ਡੁੱਲ੍ਹ ਗਿਆ ਤੇਲ। ਤਾਂ ਉਹ ਬੱਚੀ ਰੋਣ ਲੱਗ ਜਾਂਦੀ ਆ ਤੇ ਸੇਠ ਨੂੰ ਕਹਿੰਦੀ ਆ ਕਿ ਇਹ ਕੀ ਹੋ ਗਿਆ, ਮੇਰੀ ਤਾਂ ਮਾਂ ਕੁੱਟੂਗੀ ਮੈਨੂੰ ਘਰੇ ਗਈ ਨੂੰ। ਤਾਂ ਜਦੋਂ ਦੇਖਦੇ ਆ ਕਿ ਉਹ ਬੱਚੀ ਰੋਂਦੀ ਆ ਤਾਂ ਸੇਠ ਉਸਨੂੰ ਲਾਲਸਾ ਦਿੰਦਾ ਹੋਇਆ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਬੱਚੇ, ਇਹ ਤੇਲ ਨਹੀਂ ਡੁੱਲ੍ਹਿਆ, ਇਹ ਤਾਂ ਤੇਰੇ ਗ੍ਰਹਿ ਟਲੇ ਆ। ਤੇਲ ਡੁੱਲਣ ਨਾਲ ਆਪਣੇ ਤੋਂ ਮਾੜੇ ਗ੍ਰਹਿ ਟਲ ਜਾਂਦੇ ਆ, ਜੇ ਆਪਾਂ ਤੇਲ ਦਾ ਪੁੰਨ ਦਾਨ ਕਰ ਦਈਏ ਤਾਂ ਨਾ ਡੋਲ੍ਹ ਦਈਏ ਤਾਂ। ਹੁਣ ਜੱਟ ਬਾਹਰ ਖੜ੍ਹਾ ਦੁਕਾਨ ਦੇ ਇਹ ਸੁਣ ਰਿਹਾ ਹੁੰਦਾ ਤਾਂ ਜੱਟ ਵਿਚਾਰਾ ਸੋਚਦਾ ਹੈ ਕਿ ਬਾਣੀਆ ਤਾਂ ਦਿਮਾਗ ਤੇਜ਼ ਦਿਮਾਗ ਦਾ ਲੱਗਦਾ ਹੈ, ਸਮਝਦਾਰ ਆ, ਇਹਦੀ ਗੱਲ ਤਾਂ ਸਹੀ ਆ ਨਾ ਕਿ ਗ੍ਰਹਿ ਟਲ ਗਏ ਬੱਚੀ ਦੇ। ਉਹ ਬੱਚੀ ਘਰੇ ਜਾਂਦੀ ਆ ਤੇ ਜਦੋਂ ਬਾਣੀਏ ਵੱਲ ਜੱਟ ਜ਼ਿਮੀਂਦਾਰ ਵੇਖਦਾ ਹੈ ਕਿ ਉਹ ਕਹਿੰਦਾ ਕਿ ਮੈਂ ਤਾਂ ਇੱਥੋਂ ਦਿੱਲੀ ਜਾ ਰਿਹਾ, ਕਿਉਂ ਨਾ ਮੈਂ ਵੀ ਜਾਂਦਾ ਜਾਂਦਾ ਭਲਾ ਕਰ ਜਾਵਾਂ ਤੇ ਇਹ ਬਾਣੀਏ ਦੇ ਗ੍ਰਹਿ ਹੀ ਟਲ ਜਾਣ। ਤਾਂ ਉਹ ਆਪਣੇ ਗੱਡੇ ਵਿੱਚੋਂ ਇੱਕ ਸੋਟੀ ਚੱਕਦਾ ਹੈ ਤੇ ਸੋਟੀ ਚੱਕ ਕੇ ਜਾ ਕੇ ਬਾਣੀਏ ਦੇ ਉਹ ਘੜੇ ਦੇ ਉੱਪਰ ਮਾਰਦਾ ਹੈ ਜਿਸ ਵਿੱਚ ਤੇਲ ਸਰ੍ਹੋਂ ਦਾ ਪਿਆ ਹੁੰਦਾ ਹੈ, ਤੇ ਉਹ ਸਾਰਾ ਘੜਾ ਟੁੱਟ ਜਾਂਦਾ ਹੈ ਤੇ ਤੇਲ ਡੁੱਲ੍ਹ ਜਾਂਦਾ। ਹੁਣ ਬਾਣੀਆ ਰੋਂਦਾ ਕੁਰਲਾਉਂਦਾ ਕਿ ਮੇਰਾ ਤਾਂ ਸੌ ਰੁਪਏ ਦਾ ਨੁਕਸਾਨ ਕਰਤਾ ਜੱਟ ਨੇ, ਇਹ ਕੀ ਕਰਤਾ ਲੋਕੋ, ਮੈਂ ਪੱਟਿਆ ਗਿਆ। ਤੇ ਹੁਣ ਜੱਟ ਉਹਨੂੰ ਕਹਿੰਦਾ ਹੈ ਕਿ ਮੈਂ ਕੋਈ ਗਲਤ ਨਹੀਂ ਕੀਤਾ, ਮੈਂ ਤਾਂ ਤੇਰੇ ਗ੍ਰਹਿ ਟਾਲੇ ਆ, ਹੋ ਸਕਦਾ ਹੈ ਉਹ ਬੱਚੀ ਦੇ ਥੋੜ੍ਹੇ ਗ੍ਰਹਿ ਹੋਣ, ਉਹ ਛੋਟੀ ਸੀ, ਲੇਕਿਨ ਤੂੰ ਤਾਂ ਬੁੱਢਾ ਉਮਰ ਦਾ, ਤੇਰੇ ਤਾਂ ਬੜੇ ਗ੍ਰਹਿ ਮਾੜੇ ਹੋਣੇ ਆ, ਮੈਂ ਤਾਂ ਤੇਰਾ ਪੁੰਨ ਨਹੀਂ ਕੀਤਾ, ਮੈਂ ਕੋਈ ਮਾੜਾ ਕੰਮ ਨਹੀਂ ਕੀਤਾ। ਹੁਣ ਸੇਠ ਗੁੱਸੇ ਵਿੱਚ ਆ ਜਾਂਦਾ ਤੇ ਗੁੱਸੇ ਵਿੱਚ ਆ ਕੇ ਕਹਿੰਦਾ ਨਾ ਚੱਲ ਦਿੱਲੀ ਚੱਲ, ਉੱਥੇ ਤੇਰਾ ਮੌਲਵੀ ਨਤੀਜਾ ਕਰੂਗਾ, ਉੱਥੇ ਹੀ ਇਨਸਾਫ ਮਿਲੂਗਾ। ਉਹ ਕਹਿੰਦਾ ਮੈਂ ਮੌਲਵੀ ਕੋਲੇ ਸ਼ਿਕਾਇਤ ਕਰੂੰਗਾ ਤੇਰੀ। ਉਹ ਕਹਿੰਦਾ ਠੀਕ ਆ, ਕੋਈ ਗੱਲ ਨਹੀਂ, ਚੱਲ ਅਸੀਂ ਦਿੱਲੀ ਚੱਲੇ ਹਾਂ, ਸਾਡੇ ਨਾਲ ਚੱਲ। ਸੇਠ ਵੀ ਗੱਡੇ ਵਿੱਚ ਬੈਠ ਜਾਂਦਾ। ਹੁਣ ਦਿੱਲੀ ਦੇ ਬਾਹਰ ਜਾਂਦਿਆਂ ਜਾਂਦਿਆਂ ਦਿੱਲੀ ਵਿੱਚ ਐਂਟਰੀ ਕਰਦੇ ਆ ਤੇ ਲੰਬਾ ਸਫ਼ਰ ਆ ਤੇ ਸੇਠ ਨੂੰ ਬੜੀ ਸਾਰਿਆਂ ਨੂੰ ਬੜੀ ਭੁੱਖ ਲੱਗਦੀ ਆ। ਸੇਠ ਕਹਿੰਦਾ ਵੀ ਬਈ ਜੱਟਾ ਆਪਾਂ ਕੁਛ ਖਾ ਲਈਏ। ਜੱਟ ਕਹਿੰਦਾ ਤੁਸੀਂ ਇੱਥੇ ਰੁਕੋ ਤੇ ਮੈਂ ਉਹ ਸਾਹਮਣੇ ਦੁਕਾਨ ਆ ਉੱਥੇ ਜਾ ਕੇ ਦੇਖਦਾ ਹਾਂ ਕਿ ਇਹਦੇ ਕੋਲੇ ਕੀ ਖਾਣ ਨੂੰ ਆ ਤੇ ਮੈਂ ਜਾ ਕੇ ਪੁੱਛਦਾ। ਉਹ ਜਦੋਂ ਜਾਂਦਾ ਹੈ ਖਾਣ ਵਾਲੇ ਭਾਈ ਕੋਲੇ ਤਾਂ ਉਹ ਜਾ ਕੇ ਪੁੱਛਦਾ ਹੈ ਕਿ ਇਹ ਕੀ ਆ, ਸਾਹਮਣੇ ਕੋਈ ਮਠਿਆਈ ਪਈ ਹੁੰਦੀ ਆ। ਤਾਂ ਉਹ ਕਹਿੰਦਾ ਹੈ ਕਿ ਇਹ ਦੋ ਖਾ, ਦੋ ਖਾ। ਤਾਂ ਜੱਟ ਨੂੰ ਇਸ ਤਰ੍ਹਾਂ ਸਮਝ ਆਉਂਦੀ ਆ ਕਿ ਇਹ ਕਹਿ ਰਿਹਾ ਕਿ ਤੂੰ ਦੋ ਚੱਕ ਕੇ ਖਾ। ਤਾਂ ਉਹ ਉਹ ਮਠਿਆਈ ਨੂੰ ਦੋ ਪੀਸ ਚੱਕ ਕੇ ਖਾ ਜਾਂਦਾ। ਤਾਂ ਉਦੋਂ ਬਾਅਦ ਇੱਕ ਹੋਰ ਮਠਿਆਈ ਨਾਲ ਪਈ ਆ, ਤਾਂ ਉਹ ਉਹ ਪੁੱਛਦਾ ਹੈ ਕਿ ਇਹ ਕੀ ਆ? ਤਾਂ ਉਹ ਕਹਿੰਦਾ ਕਿ ਖਵਾਜਾ। ਉਹ ਕਹਿੰਦਾ, ਜੱਟ ਕਹਿੰਦਾ ਕਿ ਇਹ ਮੈਨੂੰ ਕਹਿ ਰਿਹਾ ਕਿ ਖਾ ਜਾ। ਤਾਂ ਜੱਟ ਉਹ ਮਠਿਆਈ ਚੱਕ ਕੇ ਖਾ ਲੈਂਦਾ। ਹੁਣ ਜੱਟ ਉੱਥੋਂ ਮਠਿਆਈ ਚੱਕ ਕੇ ਖਾ ਕੇ ਤੁਰਨ ਲੱਗਾ, ਬਾਹਰ ਜਾਂਦਾ, ਤਾਂ ਉਸ ਨੂੰ ਉਹ ਦੁਕਾਨਦਾਰ ਕਹਿੰਦਾ ਮਠਿਆਈ ਵਾਲਾ ਕਿ ਭਾਈ ਕਿੱਥੇ ਚੱਲਿਆ, ਮੇਰੇ ਪੈਸੇ ਦੇ ਕੇ ਜਾ। ਤੇ ਜੱਟ ਉਸ ਨੂੰ ਕਹਿੰਦਾ ਹੈ ਕਿ ਕਿਹੜੇ ਪੈਸੇ, ਮੈਂ ਤਾਂ ਕੁਛ ਖਰੀਦਿਆ ਨਹੀਂ। ਉਹ ਕਹਿੰਦਾ ਕਿ ਤੂੰ ਮੇਰੀ ਮਠਿਆਈ ਖਾਧੀ ਆ। ਜੱਟ ਕਹਿੰਦਾ ਕਿ ਤੂੰ ਮੈਨੂੰ ਕਿਹਾ ਸੀ ਦੋ ਖਾ ਤੇ ਖਾ ਜਾ, ਤੇ ਮੈਂ ਤਾਂ ਖਾਧਾ ਭਾਈ, ਤੇਰੇ ਕਹਿਣ ਤੇ ਮੈਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਖਾਧਾ।
ਹੁਣ ਉਹ ਦੁਕਾਨਦਾਰ ਕਹਿੰਦਾ ਕਿ ਤੂੰ ਤਾਂ ਮੇਰੇ ਨਾਲ ਚਾਰ ਸੌ ਵੀਹ ਕਰ ਰਿਹਾ, ਚੱਲ ਤੇਰਾ ਨਤੀਜਾ ਤਾਂ ਮੌਲਵੀ ਕੋਲ ਹੀ ਹੋਊਗਾ ਦਿੱਲੀ ਜਾ ਕੇ। ਜੱਟ ਕਹਿੰਦਾ ਕਿ ਕੋਈ ਗੱਲ ਨਹੀਂ ਭਾਈ, ਚਲੋ ਮੇਰੇ ਨਾਲ, ਮੈਂ ਦਿੱਲੀ ਚੱਲਿਆ, ਉੱਥੇ ਜਾ ਕੇ ਤੁਸੀਂ ਮੇਰੀ ਸ਼ਿਕਾਇਤ ਕਰ ਦਿਓ ਜਿਹੜੀ ਕਰਨੀ ਆ। ਹੁਣ ਤੁਰੇ ਜਾਂਦੇ ਆ ਤਾਂ ਦਿੱਲੀ ਪਹੁੰਚ ਜਾਂਦੇ ਆ। ਦਿੱਲੀ ਮੌਲਵੀ ਦੇ ਕੋਲ ਜਾਂਦੇ ਆ ਤੇ ਜੱਟ ਨੂੰ ਪੇਸ਼ ਕੀਤਾ ਜਾਂਦਾ। ਉਹ ਦੋ ਸਿਪਾਹੀ ਵੀ ਮੌਲਵੀ ਦੇ ਆਸ-ਪਾਸ ਖੜ੍ਹ ਜਾਂਦੇ ਆ ਤਾਂ ਜੱਟ ਪਾਸੇ ਤੇ ਖੜ੍ਹ ਜਾਂਦਾ ਤੇ ਸਾਰਿਆਂ ਤੋਂ ਪਹਿਲਾਂ ਉੱਥੇ ਮੌਲਾ ਹਾਜ਼ਰ ਹੁੰਦਾ। ਤਾਂ ਮੌਲੇ ਨੂੰ ਪੁੱਛਿਆ ਜਾਂਦਾ ਕਿ ਹਾਂ ਭਾਈ, ਤੈਨੂੰ ਜੱਟ ਨੇ ਕੀ ਕਿਹਾ? ਤਾਂ ਮੌਲਾ ਦੱਸਦਾ ਕਿ ਜੀ ਇਹਨੇ ਮੇਰੇ ਥੱਪੜ ਮਾਰਿਆ। ਤੇ ਉਹ ਮੌਲ ਮੌਲਵੀ ਪੁੱਛਦਾ ਕਿ ਮਾਰਿਆ ਕਿਉਂ ਆ? ਜੱਟ ਕਹਿੰਦਾ ਜੀ ਇਹਨੂੰ ਮੈਂ ਕਿਹਾ ਸੀ ਮੈਂ ਦਿੱਲੀ ਵੇਖਣੀ ਆ, ਇਹ ਕਹਿੰਦਾ ਕਿਸੇ ਦੇ ਇੱਕ ਥੱਪੜ ਮਾਰ ਤੇ ਉਹ ਤੈਨੂੰ ਉਹਨੂੰ ਤਾਰੇ ਦਿਸਣਗੇ ਤੇ ਤੈਨੂੰ ਦਿੱਲੀ ਵਿਖਾ ਦੂਗਾ। ਕਹਿੰਦਾ ਜੀ ਇਹਨੇ ਕਿਹਾ ਤੇ ਮੈਂ ਇਹਦੇ ਹੀ ਮਾਰਿਆ। ਤਾਂ ਮੌਲਵੀ ਕਹਿੰਦਾ ਹੈ ਕਿ ਭਾਈ ਇਸ ਵਿੱਚ ਜੱਟ ਦੀ ਤਾਂ ਕੋਈ ਗਲਤੀ ਨਹੀਂ, ਤੂੰ ਉਹਨੂੰ ਜਿਵੇਂ ਕਿਹਾ ਉਹਨੇ ਤਾਂ ਉਵੇਂ ਕੀਤਾ, ਤੂੰ ਗਲਤ ਗਾਈਡ ਨਾ ਕਰਦਾ, ਗਲਤ ਉਹਨੂੰ ਨਾ ਸੁਝਾਅ ਦਿੰਦਾ। ਤਾਂ ਉਸ ਵਿੱਚ ਮੌਲਵੀ ਜੱਟ ਦਾ ਪੱਖ ਰੱਖਦਾ। ਹੁਣ ਦੂਜੇ ਪਾਸੇ ਆ ਜਾਂਦਾ ਜੀ ਸੇਠ ਕਰਿਆਨੇ ਵਾਲਾ। ਤਾਂ ਸੇਠ ਕਹਿੰਦਾ ਜੀ ਇਹਨੇ ਤਾਂ ਆਉਂਦੇ ਆਉਂਦੇ ਨੇ ਮੇਰਾ ਸੌ ਰੁਪਏ ਦਾ ਨੁਕਸਾਨ ਕੀਤਾ, ਇਹਨੇ ਮੇਰਾ ਸਾਰਾ ਤੇਲ ਡੋਲ੍ਹਤਾ। ਤੇ ਮੌਲਵੀ ਜੱਟ ਨੂੰ ਪੁੱਛਦਾ ਕਿ ਹਾਂ ਭਾਈ, ਤੂੰ ਇਹ ਨੁਕਸਾਨ ਕਿਉਂ ਕੀਤਾ ਐਡਾ ਉਹਦਾ? ਤੇ ਜੱਟ ਉਸ ਨੂੰ ਦੱਸਦਾ ਹੈ ਕਿ ਇੱਕ ਛੋਟੀ ਜਿਹੀ ਬੱਚੀ ਸੀ, ਉਹਦੇ ਤੋਂ ਤੇਲ ਡੁੱਲ੍ਹ ਗਿਆ ਤਾਂ ਸੇਠ ਕਹਿ ਰਿਹਾ ਸੀ ਵੀ ਤੇਲ ਡੁੱਲ੍ਹਣ ਨਾਲ ਗ੍ਰਹਿ ਟਲ ਜਾਂਦੇ ਆ। ਕਹਿੰਦਾ ਮੈਂ ਕੋਈ ਜਾਣਬੁੱਝ ਕੇ ਨੁਕਸਾਨ ਨਹੀਂ ਕੀਤਾ, ਮੈਂ ਤਾਂ ਸੇਠ ਦੇ ਗ੍ਰਹਿ ਟਾਲਦਾ ਸੀ, ਮੈਂ ਤਾਂ ਕਰਕੇ ਇਹਦਾ ਤੇਲ ਡੋਲ੍ਹਿਆ, ਕਿਉਂਕਿ ਇਹਨੇ ਮੇਰੇ ਸਾਹਮਣੇ ਕਿਹਾ ਸੀ ਕਿ ਤੇਲ ਡੁੱਲ੍ਹਣ ਨਾਲ ਗ੍ਰਹਿ ਟਲ ਜਾਂਦੇ ਆ। ਹੁਣ ਮੌਲਵੀ ਸੇਠ ਨੂੰ ਕਹਿੰਦਾ ਕਿ ਭਾਈ ਇਹ ਗੱਲ ਤਾਂ ਤੇਰੀ ਗਲਤ ਆ, ਤੂੰ ਇਹਦੇ ਸਾਹਮਣੇ ਕਿਹਾ ਵੀ ਤੇਲ ਡੋਲ੍ਹਣ ਨਾਲ ਗ੍ਰਹਿ ਟਲਦੇ ਆ ਤੇ ਇਸ ਕਰਕੇ ਫਿਰ ਇਹਨੇ ਡੋਲ੍ਹਤਾ, ਇਹਦੀ ਕੀ ਗਲਤੀ, ਇਹਨੇ ਆਪਦੀ ਮਰਜ਼ੀ ਨਾਲ ਤਾਂ ਨਹੀਂ ਡੋਲ੍ਹਿਆ। ਹੁਣ ਤੀਜੇ ਨੰਬਰ ਤੇ ਆ ਜਾਂਦਾ ਮਠਿਆਈ ਵਾਲਾ ਸੇਠ। ਮਠਿਆਈ ਵਾਲੇ ਸੇਠ ਨੂੰ ਪੁੱਛਦੇ ਆ ਕਿ ਹਾਂ ਭਾਈ, ਤੇ ਤੂੰ ਦੱਸ ਇਹਨੇ ਤੇਰਾ ਕੀ ਨੁਕਸਾਨ ਕੀਤਾ? ਤਾਂ ਹੁਣ ਸੇਠ ਕਹਿੰਦਾ ਹੈ ਜੀ ਮੈਂ ਇਹਨੂੰ ਕਿਹਾ ਸੀਗਾ ਕਿ ਇਹ ਮੇਰੀ ਮਠਿਆਈ ਆ ਭਾਈ, ਤੂੰ ਚੈੱਕ ਕਰ ਲਾ ਤੇ ਮੈਨੂੰ ਬਾਅਦ ਵਿੱਚ ਪੈਸੇ ਦੇ ਦੀਂ। ਹੁਣ ਜ਼ਿਮੀਂਦਾਰ ਕਹਿੰਦਾ ਨਹੀਂ ਜੀ, ਇਸਨੇ ਇਸ ਤਰ੍ਹਾਂ ਨਹੀਂ ਕਿਹਾ ਸੀ, ਮੈਂ ਇਹਨੂੰ ਇਹਦੇ ਤੋਂ ਮਠਿਆਈ ਦਾ ਨਾਂ ਪੁੱਛਿਆ ਕਿ ਇਹ ਕੀ ਆ ਤੇ ਇਹ ਕਹਿੰਦਾ ਦੋ ਖਾ, ਤੇ ਕਹਿੰਦਾ ਮੈਂ ਉਹ ਚੱਕ ਕੇ ਦੋ ਖਾ ਲਏ। ਕਹਿੰਦਾ ਫਿਰ ਮੈਂ ਇਹਨੂੰ ਪੁੱਛਿਆ ਕਿ ਇਹ ਕੀ ਆ ਹੋਰ ਮਠਿਆਈ ਨੂੰ, ਤੇ ਇਹ ਕਹਿੰਦਾ ਖਾ ਜਾ, ਤੇ ਕਹਿੰਦਾ ਮੈਂ ਚੱਕ ਕੇ ਖਾ ਲਿਆ। ਕਹਿੰਦਾ ਭਾਈ, ਮੌਲਵੀ ਕਹਿੰਦਾ ਕਿ ਭਾਈ ਇਹਦੇ ਵਿੱਚ ਜੱਟ ਦੀ ਕੀ ਗਲਤੀ ਹੈ, ਤਾਂ ਤੁਹਾਡੀ ਦਿੱਲੀ ਦੀ ਭਾਸ਼ਾ, ਤੂੰ ਉਹਨੂੰ ਉਸ ਹਿਸਾਬ ਨਾਲ ਸਮਝਾਉਂਦਾ ਕਿ ਇਹ ਮਠਿਆਈ ਦਾ ਨਾਂ ਆ, ਇਹਦਾ ਨਾਂ ਹਨਾ, ਉਹਨੂੰ ਤਾਂ ਕੋਈ ਪਤਾ ਨਹੀਂ ਸੀ, ਤੂੰ ਉਹਦੇ ਸ਼ਬਦਾਂ 'ਚ ਜਿਵੇਂ ਕਿਹਾ ਉਹਨੇ ਚੱਕ ਕੇ ਖਾ ਲਿਆ। ਹੁਣ ਮੌਲਵੀ ਉਸ ਕੇਸ ਵਿੱਚੋਂ ਵੀ ਜ਼ਿਮੀਂਦਾਰ ਨੂੰ ਬਰੀ ਕਰ ਦਿੰਦਾ।
ਤੇ ਮੌਲਵੀ ਉਸ ਨੂੰ ਕਹਿੰਦਾ ਕਿ ਭਾਈ, ਤੇਰੀ ਕੋਈ ਗਲਤੀ ਨਹੀਂ। ਜ਼ਿਮੀਂਦਾਰ ਨੂੰ ਹੱਲਾਸ਼ੇਰੀ ਦਿੰਦਾ, ਕਹਿੰਦਾ ਹੈ ਕਿ ਤੂੰ ਭਾਈ ਪੰਜਾਬ ਤੋਂ ਦਿੱਲੀ ਵੇਖਣ ਆਇਆ ਤੇ ਤੈਨੂੰ ਮੈਂ ਖੁੱਲ੍ਹ ਦਿੰਨਾ ਕਿ ਤੂੰ ਘੁੰਮ ਫਿਰ ਕੇ ਦਿੱਲੀ ਵੇਖ। ਤਾਂ ਹੁਣ ਜ਼ਿਮੀਂਦਾਰ ਕਹਿੰਦਾ ਹੈ ਕਿ ਇਹ ਤਾਂ ਮੇਰੀ ਬੜੀ ਸੁਣੀ ਰੱਬ ਨੇ ਵੀ, ਨਾਲੇ ਤਾਂ ਮੇਰੇ ਕੇਸ ਨਿਬੜ ਗਏ ਤੇ ਨਾਲੇ ਮੈਂ ਫ੍ਰੀ 'ਚ ਦਿੱਲੀ ਵੇਖ ਲੂੰਗਾ। ਉਹ ਸਿਪਾਹੀਆਂ ਨਾਲ ਬਲਦ ਗੱਡੇ ਤੇ ਜਾਂਦਾ ਹੈ ਤੇ ਜਦੋਂ ਮੌਲਵੀ ਜਾਂਦਾ ਹੈ ਤੇ ਮੌਲਵੀ ਉਸ ਨੂੰ ਕਹਿੰਦਾ ਕਿ ਭਾਈ, ਤੇਰੇ ਰਹਿਣ ਸਹਿਣ ਦਾ ਖਰਚਾ, ਤੇਰੇ ਖਾਣ ਪੀਣ ਦਾ ਇੱਥੇ ਅਸੀਂ ਕਰਾਂਗੇ, ਤੂੰ ਖੂਬ ਦਿੱਲੀ ਵੇਖ, ਇੰਜੋਏ ਕਰ। ਤਾਂ ਹੁਣ ਜੱਟ ਜ਼ਿਮੀਂਦਾਰ ਦਿੱਲੀ ਵੇਖਦਾ ਹੈ ਤੇ ਘੁੰਮਦਾ ਫਿਰਦਾ ਹੈ, ਸਿਪਾਹੀ ਵੀ ਨਾਲ ਨੇ, ਤੇ ਉੱਥੋਂ ਘੁੰਮਦਾ ਫਿਰਦਾ ਦਿੱਲੀ ਵੇਖ ਕੇ ਵਾਪਸ ਆਉਂਦਾ ਤੇ ਸਾਰੇ ਪਿੰਡ ਵਿੱਚ ਹਾਕਾਂ ਦਿੰਦਾ ਹੈ ਕਿ ਦਿੱਲੀ ਦਿਲ ਵਾਲੇ ਕੀ, ਦਿੱਲੀ ਦਿਲ ਵਾਲੇ ਕੀ। ਉਸਨੂੰ ਲੋਕ ਪੁੱਛਦੇ ਆ ਕਿ ਦਿੱਲੀ ਦਿਲ ਵਾਲੇ ਕੀ ਕਿਵੇਂ, ਤੇ ਉਹ ਦੱਸਦਾ ਹੈ ਕਿ ਭਾਈ, ਉੱਥੇ ਤਾਂ ਮੈਨੂੰ ਦਿੱਲੀ ਵੀ ਘੁਮਾਈ ਤੇ ਖਾਣ ਪੀਣ ਵੀ ਦਿੱਤਾ ਤੇ ਰਹਿਣ ਸਹਿਣ ਵੀ ਦਿੱਤਾ, ਮੈਂ ਤਾਂ ਇਸ ਤਰ੍ਹਾਂ ਦਿੱਲੀ ਵੇਖ ਕੇ ਆਇਆ। ਤੇ ਸਾਰੇ ਜ਼ਿਮੀਂਦਾਰ ਜੱਟ ਨੂੰ ਦੇਖ ਕੇ ਦਿੱਲੀ ਵੇਖਣ ਲਈ ਤਿਆਰ ਹੋ ਜਾਂਦੇ ਆ। ਉਹ ਭੋਲਾ ਭਾਲਾ ਜੱਟ ਜਿਹਨੂੰ ਸਾਰੇ ਸਿੱਧੇ ਪੱਧਰਾ ਸਮਝਦੇ ਹੁੰਦੇ ਆ, ਉਹ ਸਾਰਿਆਂ ਤੋਂ ਪਹਿਲਾਂ ਦਿੱਲੀ ਵੇਖ ਆਉਂਦਾ ਤੇ ਬੜਾ ਖੁਸ਼ ਹੁੰਦਾ। ਇਹ ਕਹਾਣੀ ਕੋਈ ਕਹਾਣੀ ਦਾ ਸੰਕੇਤ ਨਹੀਂ ਸੀਗਾ, ਕੋਈ ਜ਼ਿਆਦਾ ਵੱਡੀ ਸਿੱਖਿਆ ਨਹੀਂ ਸੀ, ਪਰ ਇੱਕ ਮਨੋਰੰਜਨ ਕਹਾਣੀ ਸੀਗੀ ਜਿਹਦੇ ਵਿੱਚ ਹਾਸਾ ਠੱਠਾ ਵੀ ਸੀ ਤੇ ਇੱਕ ਸਾਦਗੀ ਭਰਿਆ ਮਾਹੌਲ ਵੀ ਸੀ। ਕੱਲ੍ਹ ਮਿਲਾਂਗੇ ਨਵੀਂ ਕਹਾਣੀ ਨਾਲ। ਅੱਜ ਲਈ ਬਸ ਇੰਨਾ ਹੀ, ਧੰਨਵਾਦ। ਅਗਰ ਤੁਹਾਨੂੰ ਮੇਰੀਆਂ ਕਹਾਣੀਆਂ ਵਧੀਆ ਲੱਗਣ ਤਾਂ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ। Thank you.